15 ਫਰਵਰੀ Mahashivratri, ਇਹ ਇੱਕ ਰਾਤ ਨਹੀਂ, ਕਿਸਮਤ ਬਦਲਣ ਦਾ ਮੌਕਾ ਹੈ। ਸਾਲ ਵਿੱਚ ਇੱਕ ਐਸੀ ਰਾਤ ਆਉਂਦੀ ਹੈ ਜਦੋਂ ਭਗਵਾਨ ਸ਼ਿਵ ਸਭ ਤੋਂ ਜ਼ਿਆਦਾ ਜਾਗਦੇ ਹਨ। ਉਹ ਰਾਤ ਹੈ Mahashivratri ਦੀ। ਕਿਹਾ ਜਾਂਦਾ ਹੈ, ਜੋ ਮਨੁੱਖ ਇਸ ਰਾਤ ਸ਼ਿਵ ਜੀ ਨੂੰ ਸੱਚੇ ਦਿਲੋਂ ਯਾਦ ਕਰਦਾ ਹੈ, ਉਸ ਦੇ ਜੀਵਨ ਦੇ ਦੁੱਖ ਆਪਣੇ ਆਪ ਘੱਟ ਹੋਣ ਲੱਗ ਜਾਂਦੇ ਹਨ। 15 ਫਰਵਰੀ ਦੀ ਸਵੇਰ ਸੂਰਜ ਚੜ੍ਹਨ ਤੋਂ ਪਹਿਲਾਂ ਉੱਠੋ, ਇਸ਼ਨਾਨ ਕਰੋ, ਸਾਫ਼ ਕੱਪੜੇ ਪਹਿਨੋ ਤੇ ਸ਼ਿਵਲਿੰਗ ਤੇ ਸਿਰਫ ਇੱਕ ਲੋਟਾ ਜਲ ਚੜ੍ਹਾਓ। ਯਾਦ ਰੱਖੋ, ਸ਼ਿਵਜੀ ਨੂੰ ਦਿਖਾਵਾ ਨਹੀਂ, ਭਾਵਨਾ ਚਾਹੀਦੀ ਹੈ। ਜਦੋਂ ਬੇਲ ਪੱਤਰ ਚੜ੍ਹਾਉਣਾ ਹੈ ਤਾਂ ਸਿਰਫ ਇੱਕ ਗੱਲ ਮਨ ਵਿੱਚ ਕਹੋ, ਹੇ ਮਹਾਦੇਵ, ਮੇਰੇ ਅਹੰਕਾਰ ਨੂੰ ਖਤਮ ਕਰ ਦਿਓ। Mahashivratri ਦੀ ਰਾਤ ਜਾਗਰਣ ਕਰਨ ਨਾਲ ਪੁਰਾਣੇ ਪਾਪ ਕੱਟੇ ਜਾਂਦੇ ਹਨ ਤੇ ਨਵੀਂ ਕਿਸਮਤ ਦੀ ਸ਼ੁਰੂਆਤ ਹੁੰਦੀ ਹੈ। ਜੇ ਪੂਰਾ ਉਪਵਾਸ ਨਹੀਂ ਕਰ ਸਕਦੇ ਤਾਂ ਗੁੱਸਾ ਛੱਡ ਦਿਓ, ਝੂਠ ਛੱਡ ਦਿਓ ਅਤੇ ਕਿਸੇ ਨੂੰ ਦੁੱਖ ਨਾ ਦਿਓ। ਇਹ ਸਭ ਤੋਂ ਵੱਡਾ ਉਪਵਾਸ ਹੈ। ਇਸ ਦਿਨ ਕਿਸੇ ਗਰੀਬ ਨੂੰ ਦਾਨ ਕਰ ਦਿਓ, ਕਿਸੇ ਭੁੱਖੇ ਨੂੰ ਭੋਜਨ ਦਿਓ, ਕਿਉਂਕਿ ਸ਼ਿਵਜੀ ਸੇਵਾ ਵਿੱਚ ਵਸਦਾ ਹੈ। ਯਾਦ ਰੱਖੋ, Mahashivratri ਦੀ ਇੱਕ ਰਾਤ ਪੂਰੇ ਸਾਲ ਦੀ ਤਕਦੀਰ ਬਦਲ ਸਕਦੀ ਹੈ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਮਹਾਦੇਵ ਦੀ ਕਿਰਪਾ ਤੁਹਾਡੇ ਘਰ 'ਚ ਵਸੇ ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟਾਂ ਵਿੱਚ OmNamahShivaya, HarHarMahadev ਜ਼ਰੂਰ ਲਿਖਿਓ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।